ਤੇ ਫਿਰ ਉਹਦੇ ਕਰਕੇ ਮੈਨੂੰ ਉਹਦੇ ਨਾਲ ਵਿਆਹ ਕਰਾਉਣਾ ਪਿਆ।
ਨਾ ਤੂੰ ਤਾਂ ਵਿਆਹ ਕਰਵਾ ਲਿਆ, ਤੂੰ ਇੱਕ ਵਾਰ ਵੀ ਇੱਕ ਵਾਰ ਵੀ ਡਿੰਪਲ ਬਾਰੇ ਨਹੀਂ ਸੋਚਿਆ। ਇਹਦੀ ਕਿਉਂ ਇੱਜ਼ਤ ਨਾਲ ਖੇਡਿਆ? ਇਹਦੀ ਕਿਉਂ ਜ਼ਿੰਦਗੀ ਖਰਾਬ ਕੀਤੀ ਤੂੰ?
ਦੀਦੀ,
ਹਾਂ ਜਸ਼ਨ,
ਤੁਸੀਂ ਕਿਉਂ ਇੰਨਾ ਭਾਰੀ ਸਮਾਨ ਚੱਕ ਕੇ ਕੋਠੇ ਤੇ ਲੈ ਕੇ ਆਏ ਹੋ?
ਫਿਰ ਕੀ ਹੋ ਗਿਆ?
ਮੈਨੂੰ ਨਹੀਂ ਆਵਾਜ਼ ਮਾਰ ਸਕਦੇ ਸੀ?
ਉਹ ਕੁਛ ਨਹੀਂ ਹੁੰਦਾ, ਤੂੰ ਥੱਲੇ ਕੰਮ ਕਰੀ ਜਾਂਦੀ ਸੀ, ਮੈਂ ਰੱਖਤਾ, ਫਿਰ ਕੀ ਹੋ ਗਿਆ?
ਚਲੋ ਮੇਰੇ ਨਾਲ।
ਕਿੱਥੇ ਕਿੱਥੇ ਲੈ ਕੇ ਜਾ ਰਹੀ ਹੈ ਜਸ਼ਨ?
ਦੀਦੀ, ਤੁਹਾਡੇ ਕੋਲ ਹਰ ਇੱਕ ਸਵਾਲ ਦਾ ਜਵਾਬ ਲੈਣ ਜੋ ਤੁਹਾਡੇ ਮਨ 'ਚ ਚੱਲ ਰਿਹਾ ਇਸ ਟਾਈਮ।
ਦੇਖ ਜਸ਼ਨ, ਮੇਰੀ ਗੱਲ ਸੁਣ, ਮੈਂਨੇ ਆਪਣੇ ਮਨ ਨੂੰ ਸਮਝਾ ਲਿਆ ਆ, ਹੁਣ ਇਹ ਸਭ ਕੁਝ ਮੇਰੀ ਕਿਸਮਤ ਦੇ ਵਿੱਚ ਲਿਖਿਆ ਸੀਗਾ, ਜੋ ਹੋਣਾ ਸੀ ਹੋ ਗਿਆ।
ਦੀਦੀ, ਕਿਉਂ ਕਿਸਮਤ 'ਚ ਲਿਖਿਆ ਸੀ ਜੋ ਹੋਣਾ ਸੀ ਹੋ ਗਿਆ? ਇਹ ਸਭ ਕੁਝ ਨਾ ਫਿਲਮਾਂ 'ਚ ਹੀ ਚੱਲਦਾ। ਇੱਕ ਔਰਤ ਸਭ ਕੁਝ ਬਣ ਸਕਦੀ ਹੈ ਤੇ ਆਪਣੇ ਘਰ ਵਾਲਾ ਨਹੀਂ। ਚਲੋ ਤੁਸੀਂ ਮੇਰੇ ਨਾਲ।
ਮੇਰੀ ਗੱਲ ਸੁਣ ਜਸ਼ਨ, ਉਸ ਆਦਮੀ ਨੂੰ ਉਦੋਂ ਹੀ ਸ਼ਰਮ ਆਉਣੀ ਚਾਹੀਦੀ ਸੀਗੀ, ਸਮਝ ਆਈ? ਜਦੋਂ ਤੈਨੂੰ ਕੀ ਦੱਸਾਂ ਬਸ।
ਦੀਦੀ, ਚਲੋ ਤੁਸੀਂ ਮੇਰੇ ਨਾਲ।
ਮੈਨੂੰ ਕੋਈ ਫਰਕ ਨਹੀਂ ਪੈਂਦਾ ਜਸ਼ਨ, ਹੁਣ ਬੇਸ਼ੱਕ ਉਹ ਮੇਰੇ ਨਾਲ ਰਵੇ ਜਾਂ ਕਿਸੇ ਬਗਾਨੀ ਨਾਲ।
ਫਰਕ ਫੁਰਕ ਤਾਂ ਕਹਿਣ ਦੀਆਂ ਗੱਲਾਂ ਨੇ, ਅੰਦਰੋਂ ਤਾਂ ਮੈਨੂੰ ਪਤਾ ਤੁਸੀਂ ਜਮਾਂ ਟੁੱਟੇ ਹੋਏ ਹੋ। ਚਲੋ ਤੁਸੀਂ ਮੇਰੇ ਨਾਲ, ਆਪਾਂ ਵੀਰ ਜੀ ਨਾਲ ਗੱਲ ਕਰਕੇ ਰਵਾਂਗੇ।
ਜਦੋਂ ਕਹਿੰਦੇ ਨੇ ਨਾ ਕਿ ਇੱਕ ਔਰਤ ਆਪਣੇ ਘਰ 'ਚ ਜਦੋਂ ਪੈਰ ਪੱਟ ਲੈਂਦੀ ਹੈ ਤਾਂ ਆਦਮੀ ਉਸ ਨੂੰ ਕਦੇ ਵੀ ਨਹੀਂ ਮਨਜ਼ੂਰ ਕਰਦਾ, ਤੇ ਉਹੀ ਹਾਲ ਅੱਜ ਮੇਰਾ ਆ। ਮੇਰੇ ਆਦਮੀ ਨੇ ਵੀ ਇਸ ਘਰ 'ਚੋਂ ਪੈਰ ਪੱਟ ਲਿਆ ਸੀ ਔਰ ਮੈਂ ਉਹਨੂੰ ਕਦੇ ਨਹੀਂ ਮਨਜ਼ੂਰ ਕਰਾਂਗੀ।
ਦੀਦੀ, ਤੁਸੀਂ ਮੇਰੀ ਗੱਲ ਕਿਉਂ ਨਹੀਂ ਸਮਝਦੇ? ਕਿਉਂ ਫਿਲਮੀ ਡਾਇਲੌਗ ਮਾਰੀ ਜਾਂਦੇ ਹੋ ਤੁਸੀਂ? ਚਲੋ ਗੱਲ ਕਰਦੇ ਹਾਂ, ਸਭ ਕੁਝ ਠੀਕ ਹੋ ਜਾਊਗਾ।
ਪੁੱਤ ਮਨਪ੍ਰੀਤ, ਕਿਵੇਂ ਸੱਟ ਵੱਜ ਗਈ ਪੁੱਤ?
ਉਹ ਕਾਹਨੂੰ ਡੈਡੀ, ਸੱਟ ਕਾਹਨੂੰ ਵੱਜੀ ਆ, ਮੈਂ ਤਾਂ ਡਰਾਮਾ ਕੀਤਾ ਹੈ।
ਉਹ ਕਿਵੇਂ ਪੁੱਤ?
ਡੈਡੀ ਜੀ, ਜਦੋਂ ਮੈਂ ਇੱਥੇ ਗੰਢੇ ਚੀਰਦੀ ਸੀ, ਆਪਾਂ ਬੈਠੇ ਗੱਲਾਂ ਨਹੀਂ ਕਰੀ ਜਾਂਦੇ ਸੀ, ਮੈਨੂੰ ਲੱਗਦਾ ਨਾ ਚਾਚੀ ਨੇ ਚੋਰੀ ਆਪਣੀਆਂ ਗੱਲਾਂ ਸੁਣ ਲਈਆਂ ਸੀ ਵੀ ਇਹ ਤਾਰੀ ਦੇ ਨਾਲ ਜ਼ਮੀਨ ਲਵਾਉਣ ਦੀਆਂ ਗੱਲਾਂ ਕਰਦੇ ਨੇ, ਤੇ ਚਾਚੀ ਨਾ ਤਾਰੀ ਦੇ ਕੰਨ 'ਚ ਸਾਰਾ ਕੁਝ ਬਕ ਦੇਣ ਲੱਗੀ ਸੀ ਅੱਜ।
ਅੱਛਾ, ਹਾਂ। ਨਾ ਬਗ ਦੇਣ ਦਿੰਦੀ, ਉਹ ਕੀ ਆਪਣਾ ਵਿਗਾੜ ਲੂ ਤੇਰੀ ਚਾਚੀ? ਕੁਛ ਨਹੀਂ ਕਰ ਸਕਦੀ ਉਹ।
ਕਮਾਲ ਕਰਦੇ ਹੋ ਡੈਡੀ ਜੀ, ਤੁਹਾਨੂੰ ਭੋਰਾ ਹੀ ਡਰ ਨਹੀਂ ਲੱਗਦਾ?
ਮੈਨੂੰ ਕੋਈ ਡਰ ਨਹੀਂ, ਤੂੰ ਮੇਰੀ ਗੱਲ ਸੁਣ। ਉਹ ਮੇਰੇ ਵਾਲਾ ਭਰਾ ਉਹਦੇ ਤੇ ਯਕੀਨ ਕਰਦਾ? ਜਮਾ ਨਹੀਂ ਕਰਦਾ। ਤੇਰੇ ਵਾਲਾ ਚਾਚਾ ਉਹਦੇ ਤੇ ਯਕੀਨ ਕਰਦਾ? ਯਕੀਨ ਉਹ?
ਇਹ ਤਾਂ ਮੈਂ ਮੰਨਦੀ ਹਾਂ ਵੀ ਚਾਚਾ ਨਹੀਂ ਯਕੀਨ ਕਰਦਾ, ਤਾਰੀ ਤਾਂ ਯਕੀਨ ਕਰ ਸਕਦਾ ਨਾ।
ਉਹ ਤੂੰ ਉਹਦੀ
ਜੇ ਕਿਤੇ ਚਾਚੀ ਦੀਆਂ ਗੱਲਾਂ 'ਚ ਤਾਰੀ ਅੱਜ ਆ ਜਾਂਦਾ ਨਾ, ਆਪਣੀ ਸਾਰੀ ਬਾਜੀ ਪੁੱਠੀ ਪੈ ਜਾਣੀ ਸੀ।
ਉਹ ਕਦੇ ਆਪਣੀ ਗੱਲ 'ਚ ਆਇਆ? ਨਾਲੇ ਜਿਹੜੀ ਇਹਦੀ ਗੱਲ ਸੁਣੂਗਾ ਉਹ ਉਹ ਤਾਂ ਉਹੀ ਉਹਦੀ ਤਾਂ ਹਜੇ ਜਵਾਕਾਂ ਵਾਲੀ ਮੱਤ, ਉਹਨੂੰ ਕੁਛ ਨਹੀਂ ਪਤਾ।
ਇਹ ਤਾਂ ਮੈਨੂੰ ਪਤਾ ਹੈ ਡੈਡੀ ਜੀ, ਜੇ ਹੁਣ ਤੁਸੀਂ ਜ਼ਮੀਨ ਦੀ ਹਿੰਡ ਫੜ ਲਈ, ਉਹ ਤੁਸੀਂ ਆਪਦੀ ਪੂਰੀ ਤਾਂ ਕਰਕੇ ਹਟੋਗੇ।
ਗੱਲ ਸੁਣ ਲੈ, ਪਿਛਲੇ ਨਾ ਇੰਨੇ ਸਾਲਾਂ ਤੋਂ ਮੈਂ ਇਸੇ ਇੰਤਜ਼ਾਰ 'ਚ ਹਾਂ, ਤੇ ਨਾਲੇ ਤੂੰ ਇਹ ਫਿਕਰ ਛੱਡ ਦੇ, ਜ਼ਮੀਨ ਤਾਰੀ ਦੀ ਹੈਗੀ ਆ, ਤਾਰੀ ਦੇ ਨਾਂ ਲੱਗੂ, ਚਾਹੇ ਕੁਛ ਭੱਜਿਆ ਫਿਰਦੇ ਕਿਸੇ ਪਾਸੇ ਕੋਈ।
ਸੱਚ ਇੱਕ ਗੱਲ ਹੋਰ ਕਹਾਂ, ਜਸਕਿਆਂ ਨੂੰ ਅੱਜ ਪਤਾ ਨਹੀਂ ਦਿਨ 'ਚ ਕਿੰਨੇ ਵਾਰੀ ਫੋਨ ਕਰਤਾ ਵੀ ਛੇਤੀ ਆ ਜਾਓ, ਛੇਤੀ ਆ ਜਾਓ, ਗੱਲ ਕਰ ਲਓ, ਆ ਕੇ ਗੱਲ ਕਰ ਲਓ ਜ਼ਮੀਨ ਦੀ।
ਲੈ ਉਹ ਸੱਦੀ ਜਾਵੇ ਫਿਰ ਆਪਾਂ ਨੂੰ ਕੋਈ ਪਰਵਾਹ ਨਹੀਂ।
ਸੱਦੀ ਬੈਠੀ ਹੈ ਚਾਚੀ ਉਹਨਾਂ ਨੂੰ।
ਤੈਨੂੰ ਜਿਹੜੀ ਮੈਂ ਗੱਲ ਕਹਿਤੀ ਤੂੰ ਫਿਕਰ ਨਾ ਕਰ। ਓਏ ਆ ਕਿਹਦਾ ਆ ਗਿਆ? ਮੈਂ ਗੱਲ ਕਰਨਾ ਭਾਈ।
ਲੈ ਮਣਾ, ਚੱਲ ਕੋਈ ਨਹੀਂ, ਜਿਹੜੀ ਹਿੰਡ ਆ ਇਹ ਤਾਂ ਪੁੱਗੂਗੀ। ਜੇ ਤਾਰੀ ਦੀ ਜ਼ਮੀਨ ਹੈਗੀ ਆ ਤਾਂ ਤਾਰੀ ਦੇ ਨਾਲ ਤਾਂ ਲੱਗੂਗੀ, ਇਹ ਤਾਂ ਕਿਧਰੇ ਨਹੀਂ ਜਾਂਦੀ, ਚਾਹੇ ਜਿਹੜਾ ਮਰਜ਼ੀ ਆਈ ਜਾਵੇ। ਸਹੀ ਗੱਲ ਆ। ਮਨਪ੍ਰੀਤ, ਹੁਣ ਤੂੰ ਐਂ ਕਰ, ਆ ਡਰਾਮਿਆਂ ਡਰੂਮਿਆਂ ਨੂੰ ਮਾਰ ਗੋਲੀ, ਚਾਚੀ ਨੂੰ ਸਿੱਟ ਕੋਈ ਮਿੱਠੀ ਗੋਲੀ। ਕਿਤੇ ਇਹ ਨਾ ਹੋਵੇ ਆ ਡਰਾਮੇ ਕਰਦੀ ਕਰਦੀ ਮੈਂ ਘਰ 'ਚ ਆਪਦੇ ਪ੍ਰਤੀ ਇੱਕ ਹੋਰ ਦੁਸ਼ਮਣ ਤਿਆਰ ਕਰ ਬੈਠਾਂ।
ਮੰਮੀ ਜੀ।
ਹਾਂਜੀ ਪੁੱਤ, ਹਾਂਜੀ।
ਨਾ ਵੀਰ ਜੀ, ਮੈਨੂੰ ਇਹ ਦੱਸੋ, ਡਿੰਪਲ ਦੀਦੀ ਨਾਲ ਤੁਹਾਡਾ ਕੀ ਰਿਸ਼ਤਾ?
ਕੀ ਰਿਸ਼ਤਾ ਹੈ? ਸਭ ਨੂੰ ਹੀ ਪਤਾ ਵੀ ਮੇਰਾ ਕੀ ਰਿਸ਼ਤਾ ਹੈ, ਹੁਣ ਦੱਸਣ ਦੀ ਲੋੜ ਹੈ?
ਰਿਸ਼ਤਾ ਸੀ ਜਾਂ ਹੈ?
ਹੈਗਾ ਹੀ ਹੈ ਰਿਸ਼ਤਾ, ਕੀ ਹੋ ਗਿਆ?
ਨਾ ਬੋਲ ਹੁਣ, ਕੀ ਸੀ ਹੈ ਸੀ ਹੈ ਸੀ ਹੈ ਲਾਇਆ? ਬੋਲ। ਮੈਨੂੰ ਬਿਮਾਰ ਨੂੰ ਕਿਉਂ ਸਤਾਉਣਾ ਤੂੰ? ਕਾਲਾ ਮੂੰਹ ਕਰ ਕੇ ਰੱਖਤਾ ਆਪਣਾ ਵੀ ਤਾਂ ਸਾਡਾ ਵੀ।
ਉਹ ਮੰਮੀ, ਜਿਹੜਾ ਕੁਝ ਤੁਸੀਂ ਸਮਝ ਰਹੇ ਹੋ ਯਾਰ, ਉਹ ਨਹੀਂ ਹੈਗਾ।
ਬਹੁਤੀਆਂ ਸਫਾਈਆਂ ਨਾ ਦੇ। ਨਾ ਤੈਨੂੰ ਕਿਹਨੇ ਕਿਹਾ ਸੀ ਬਾਹਰ ਵਿਆਹ ਕਰਾਉਣ ਨੂੰ? ਤੂੰ ਇੱਕ ਵਾਰ ਵੀ ਡਿੰਪਲ ਬਾਰੇ ਨਹੀਂ ਸੋਚਿਆ? ਮਾੜੀ ਮੋਟੀ ਸ਼ਰਮ ਤਾਂ ਕਰ ਲੈਂਦਾ। ਕਿਉਂ ਮੇਰੀ ਕੁੱਖ ਨੂੰ ਲਾਜ ਲਾਤੀ? ਜੱਸ ਵੀ ਤਾਂ ਮੇਰਾ ਹੀ ਪੁੱਤ ਹੈ।
ਉਹ ਮਾਂ, ਉਹ ਵਿਆਹ ਨਹੀਂ, ਮਜਬੂਰੀ ਸੀ।
ਨਾ ਕੀ ਮਜਬੂਰੀ ਸੀ ਵੀਰ ਜੀ ਤੁਹਾਡੀ ਇਹ ਜੀ? ਸਾਨੂੰ ਵੀ ਤਾਂ ਦੱਸੋ ਜਿਹੜਾ ਤੁਹਾਨੂੰ ਵਿਆਹ ਕਰਾਉਣਾ ਪੈ ਗਿਆ।
ਹੋਰ ਵਿਆਹ ਕਰਾਉਣ ਦੀ ਕਿਹੜੀ ਮਜਬੂਰੀ ਸੀ? ਉਹ ਵੀ ਸੋਨੇ ਵਰਗੀ ਮੇਰੀ ਧੀ ਡਿੰਪਲ, ਜਿਹਨੂੰ ਤੂੰ ਰੋਲ ਕੇ ਰੱਖਤਾ।
ਬਸ ਕਰੋ ਮੰਮੀ, ਮੈਨੂੰ ਤਾਂ ਸਭ ਕੁਝ ਪਤਾ ਹੀ ਹੈ, ਤੇ ਨਾਲੇ ਵੈਸੇ ਵੀ ਹੁਣ ਸਭ ਦੇ ਸਾਹਮਣੇ ਸੱਚਾਈ ਆ ਗਈ ਆ। ਆਹ ਸਭ ਤੁਹਾਨੂੰ ਆਹ ਸਭ ਕੁਝ ਕਰਨ ਦੀ ਕੋਈ ਲੋੜ ਨਹੀਂ ਹੈ।
ਯਾਰ ਡਿੰਪਲ ਦੇਖ, ਗਲਤੀ ਹੋ ਗਈ ਯਾਰ, ਮੇਰੀ ਮਜਬੂਰੀ ਸੀ। ਨਹੀਂ ਮੈਂ ਤੈਨੂੰ ਥੋੜੀ ਤਾਂ ਕਦੇ ਧੋਖਾ ਦੇ ਸਕਦਾ।
ਹਾਂ, ਸਫਾਈਆਂ ਦਿੰਦਾ ਮੇਰੀ ਧੀ ਨੂੰ, ਧੋਖਾ ਨਹੀਂ ਦੇ ਸਕਦਾ। ਕੀ ਮਜਬੂਰੀ ਸੀ ਤੇਰੀ?
ਨਹੀਂ ਵੀਰ ਜੀ, ਬਾਹਰ ਤਾਂ ਸਾਰ ਸਾਰੇ ਜਾਂਦੇ ਆ, ਕੀ ਗੱਲ ਸਾਰੇ ਤਾਂ ਕੋਈ ਨਹੀਂ ਵਿਆਹ ਕਰਾਉਂਦੇ, ਤੁਹਾਡੀ ਕੀ ਮਜਬੂਰੀ ਸੀ
ਪੰਜ ਰੁਪਈਆਂ ਦੀ ਲਾ ਕੇ ਭੇਜਿਆ ਸੀ।
ਜਿਹੜਾ ਐਡਾ ਸਟੈਪ ਚੱਕ ਲਿਆ ਤੁਸੀਂ?
ਜੇ ਪੰਜ ਰੁਪਈਆਂ ਦੀ ਲਾ ਕੇ ਭੇਜਿਆ ਸੀ ਨਾ, ਤਾਈਓ ਆ ਦੂਜਾ ਵਿਆਹ ਕਰਾਉਣਾ।
ਹੋਇਆ ਕੀ ਸੀ? ਦੱਸ ਤਾਂ ਸਹੀ, ਕੀ ਮਜਬੂਰੀ ਸੀ? ਪੁੱਛਦੀ ਏ ਤੂੰ, ਇਹਦੀ ਕੀ ਮਜਬੂਰੀ ਸੀ?
ਜੇ ਹੁਣ ਤੁਸੀਂ ਪੁੱਛਣੀ ਚਾਹੁੰਦੇ ਹੋ ਤਾਂ ਮੈਂ ਦੱਸ ਦਿੰਨਾ। ਮੇਰੇ ਬਾਹਰ ਜਾਣ ਤੋਂ ਬਾਅਦ ਮੈਂ ਉੱਥੇ ਕਿਸੇ ਬੰਦੇ ਨਾਲ ਕੰਮ ਤੇ ਲੱਗ ਗਿਆ, ਤੇ ਉਹਨਾਂ ਦਾ ਕੰਮ ਸੀਗਾ ਸਮਾਨ ਡਿਲੀਵਰੀ ਕਰਨ ਦਾ, ਤੇ ਮੈਂ ਉਹਨਾਂ ਦੀ ਗੱਡੀ ਇੱਕ ਸ਼ਹਿਰ ਤੋਂ ਦੂਜੇ ਸ਼ਹਿਰ ਲੈ ਕੇ ਜਾਂਦਾ ਸੀ। ਤੇ ਉਹਨਾਂ ਦੀਆਂ ਰਿਕੁਆਇਰਮੈਂਟ ਸੀ ਵੀ ਕਦੇ ਸਮਾਨ ਖੋਲ੍ਹ ਕੇ ਨਹੀਂ ਦੇਖਣਾ। ਤੇ ਇੱਕ ਦਿਨ ਮੈਂ ਪੁਲਿਸ ਦੇ ਧੱਕੇ ਚੜ੍ਹ ਗਿਆ, ਤੇ ਮੈਨੂੰ ਨਹੀਂ ਪਤਾ ਉਹ ਗੱਡੀ 'ਚ ਸਮਗਲਿੰਗ ਦਾ ਸਮਾਨ ਸੀ।
ਨਹੀਂ ਵੀਰ ਜੀ, ਫਿਰ ਜੇ ਤੁਹਾਡੇ ਤੇ ਐਡੀ ਵਿਪਤਾ ਪਈ ਸੀ ਤਾਂ ਤੁਸੀਂ ਘਰੇ ਫੋਨ ਕਰਦੇ।
ਘਰੇ ਤਾਂ ਤਾਂ ਫੋਨ ਕਰਦਾ ਬਾਈ ਜੇ ਘਰੇ ਇੰਨੀ ਪਹੁੰਚ ਹੁੰਦੀ। ਮੈਨੂੰ ਪਹਿਲਾਂ ਹੀ ਇੱਕ ਕਿੱਲਾ ਵੇਚ ਕੇ ਇਹਨਾਂ ਨੇ ਭੇਜਿਆ ਸੀ। ਜੇ ਮੈਂ ਇਹਨਾਂ ਦੇ ਹੋਰ ਦੁੱਖ ਪਾਉਂਦਾ ਤਾਂ ਮੈਨੂੰ ਵਧੀਆ ਨਹੀਂ ਲੱਗਿਆ, ਤੇ ਨਾਲੇ ਉੱਥੇ ਗੱਲ ਹੋਣ ਵੀ ਨਹੀਂ ਦਿੰਦੇ ਸੀ। ਜਦੋਂ ਉਹ ਮੈਨੂੰ ਮੈਨੂੰ ਜੇਲ੍ਹ ਲੈ ਗਏ ਤਾਂ ਕੇਸ ਚੱਲਿਆ, ਤਾਂ ਇੱਕ ਉੱਥੇ ਮੇਰੀ ਦੋਸਤ ਸੀ ਜਿਹਨੇ ਮੈਨੂੰ ਕੰਮ ਤੇ ਲਵਾਇਆ ਸੀ, ਤੇ ਉਹਨੇ ਜਦੋਂ ਜੱਜ ਨੂੰ ਕਿਹਾ ਵੀ ਮੈਂ ਇਹਦੀ ਜ਼ਮਾਨਤ ਦਿੰਨੀ ਆ, ਤਾਂ ਉਹਨਾਂ ਨੇ ਪੁੱਛਿਆ ਵੀ ਤੇਰਾ ਇਹਦੇ ਨਾਲ ਕੀ ਰਿਸ਼ਤਾ ਹੈ, ਕਿਉਂਕਿ ਇੱਕ ਪੱਕਾ ਬੰਦਾ ਹੀ ਉੱਥੇ ਬੰਦੇ ਦੀ ਜ਼ਮਾਨਤ ਦੇ ਸਕਦਾ। ਤੇ ਫਿਰ ਉਹਦੇ ਕਰਕੇ ਮੈਨੂੰ ਉਹਦੇ ਨਾਲ ਵਿਆਹ ਕਰਾਉਣਾ ਪਿਆ।
ਨਾ ਤੂੰ ਤਾਂ ਵਿਆਹ ਕਰਵਾ ਲਿਆ, ਤੂੰ ਇੱਕ ਵਾਰ ਵੀ ਇੱਕ ਵਾਰ ਵੀ ਡਿੰਪਲ ਬਾਰੇ ਨਹੀਂ ਸੋਚਿਆ। ਇਹਦੀ ਕਿਉਂ ਇੱਜ਼ਤ ਨਾਲ ਖੇਡਿਆ? ਇਹਦੀ ਕਿਉਂ ਜ਼ਿੰਦਗੀ ਖਰਾਬ ਕੀਤੀ ਤੂੰ?
ਯਾਰ ਡਿੰਪਲ ਬਾਰੇ ਸੋਚਿਆ ਸੀ, ਜੇ ਡਿੰਪਲ ਬਾਰੇ ਨਾ ਸੋਚਿਆ ਹੁੰਦਾ ਤਾਂ ਇੱਥੇ ਮੈਂ ਵਾਪਸ ਵੀ ਨਾ ਆਉਂਦਾ। ਡਿੰਪਲ ਵਾਸਤੇ ਹੀ ਵਾਪਸ ਆਇਆ ਸੀ ਤੇ ਤੁਹਾਡੇ ਵਾਸਤੇ।
ਫਿਰ ਉਹ ਕਿਉਂ ਤੁਹਾਨੂੰ ਹੁਣ ਫੋਨ ਕਰਦੀ ਆ? ਤੁਸੀਂ ਉਹਨੂੰ ਦੱਸ ਦਿੰਦੇ ਨਾ ਵੀ ਮੇਰੀ ਤਾਂ ਵਾਈਫ ਹੈ, ਮੈਂ ਤੇਰੇ ਲਈ ਸਿਰਫ ਕੰਟਰੈਕਟ ਮੈਰਿਜ ਕੀਤੀ ਆ।
ਬਈ ਇੱਕ ਵਾਰੀ ਉੱਥੋਂ ਆਉਣ ਦਾ ਤੇ ਜੇਲ੍ਹ ਚੋਂ ਨਿਕਲਣ ਦਾ ਨਾ ਇੱਕ ਮੈਨੂੰ ਇਹੀ ਜਰੀਆ ਸਮਝਿਆ, ਤੇ ਨਹੀਂ ਉੱਥੇ ਮੈਨੂੰ ਹੋਰ ਕੋਈ ਜਾਣਦਾ ਵੀ ਨਹੀਂ ਸੀ। ਇਸ ਕਰਕੇ ਬਈ ਮੈਂ ਉਹਦੇ ਨਾਲ ਵਿਆਹ ਕਰਾਇਆ, ਤੇ ਮੈਂ ਹੁਣ ਉਹਨੂੰ ਦੱਸ ਦੇਣਾ ਜਾ ਕੇ ਵੀ ਹਾਂ ਵੀ ਮੈਂ ਵਿਆਹਿਆ ਹੋਇਆ। ਇਸ ਕਰਕੇ ਮੈਂ ਉਹਦੇ ਨਾਲ ਰਹਿੰਦਾ ਵੀ ਨਹੀਂ, ਮੈਂ ਰਹਿੰਦਾ ਵੀ ਅਲੱਗ ਆ ਉੱਥੇ।
ਅੱਛਾ, ਹਾਲੇ ਤੁਸੀਂ ਉਹਨੂੰ ਦੱਸਿਆ ਵੀ ਨਹੀਂ। ਤੁਸੀਂ ਦੋ ਦੋ ਜਣੇ ਨਾਲ ਧੋਖਾ ਕਰ ਰਹੇ ਹੋ।
ਬਈ ਜੇ ਮੈਂ ਉਹਨੂੰ ਉੱਥੇ ਰਹਿ ਕੇ ਦੱਸਦਾ ਤਾਂ ਉਹਨੇ ਮੇਰੇ ਤੇ ਕੇਸ ਕਰ ਦੇਣਾ ਸੀ। ਇਸ ਕਰਕੇ ਮੈਂ ਹੁਣ ਉਹਨੂੰ ਹੌਲੀ ਹੌਲੀ ਗੱਲਾਂ 'ਚ ਲਿਆ ਕੇ ਬਈ ਦੱਸੂਗਾ। ਤੇ ਯਾਰ ਡਿੰਪਲ, ਸੱਚੀ ਮੈਂ ਤੈਨੂੰ ਬਹੁਤ ਪਿਆਰ ਕਰਦਾ, ਤੇ ਨਾਲੇ ਤੂੰ ਤਾਂ ਮੇਰਾ ਇੰਨਾ ਕਰਿਆ, ਮੇਰੇ ਜਾਣ ਤੋਂ ਬਾਅਦ ਮੰਮੀ ਨੂੰ ਤੂੰ ਹੀ ਸਾਂਭਿਆ। ਜੇ ਮੈਂ ਤੇਰੇ ਬਾਰੇ ਨਹੀਂ ਸੋਚੂੰਗਾ ਤਾਂ ਮੈਨੂੰ ਰੱਬ ਵੀ ਮਾਫ ਨਹੀਂ ਕਰੂਗਾ। ਆ ਤੇਰੇ ਮੂਹਰੇ ਹੱਥ ਜੋੜ ਕੇ ਖੜਾ, ਜੇ ਮਾਫ ਕਰ ਸਕਦੀ ਹੈ ਤਾਂ ਕਰ ਦੇ। ਮੇਰਾ ਸਿਰ
ਮੈਂ ਮਾਫ ਨਹੀਂ ਕਰ ਸਕਦੀ, ਸੌਰੀ।
ਯਾਰ ਦੇਖ, ਮੇਰਾ ਸਿਰ ਤੇ ਤੇਰੀਆਂ ਜੁੱਤੀਆਂ। ਆ ਲੈ ਮੈਂ ਤੇਰੇ ਪੈਰੀਂ ਹੱਥ ਵੀ ਲਾ ਦਿੰਦਾ।
ਪਲੀਜ਼ ਮੇਰੇ ਸਾਹਮਣੇ ਆ ਕੁਛ ਨਾ ਕਰੋ, ਠੀਕ ਹੈ? ਗਲਤੀ ਅਣਜਾਣੇ 'ਚ ਹੁੰਦੀ ਆ, ਜਾਣ ਬੁੱਝ ਕੇ ਨਹੀਂ। ਬਹੁਤ ਦੁਨੀਆ ਬਾਹਰ ਜਾਂਦੀ ਆ, ਬਹੁਤ ਲੋਕਾਂ ਤੇ ਕੇਸ ਪੈਂਦੇ ਨੇ। ਇਹਦਾ ਮਤਲਬ ਇਹ ਨਹੀਂ ਹੈ ਕਿ ਉਹ ਦੂਜਾ ਵਿਆਹ ਕਰ ਲੈਣ। ਤੁਹਾਡੇ ਕੋਲ ਕੋਈ ਹੋਰ ਵੀ ਆਪਸ਼ਨ ਹੋ ਸਕਦੀ ਸੀ ਕਿ ਇੱਕ ਵਿਆਹ ਕਰਾਉਣਾ ਹੀ ਸੀ।
ਯਾਰ ਡਿੰਪਲ, ਉਹਦੇ ਨਾਲ ਉੱਥੇ ਰਿਸ਼ਤਾ ਬਣਾਉਣ ਦੇ ਲਈ ਮੈਨੂੰ ਵਿਆਹ ਕਰਾਉਣਾ ਪਿਆ।
ਜੇ ਵਿਆਹ ਕਰਾਇਆ ਸੀ ਤਾਂ ਤਿੰਨ ਸਾਲਾਂ 'ਚ ਮੈਨੂੰ ਦੱਸਿਆ ਕਿਉਂ ਨਹੀਂ? ਕਿਉਂ ਮੈਂ ਇੱਥੇ ਤੇਰੀ ਮਾਂ ਦੀਆਂ ਜੁੱਤੀਆਂ ਖਾਂਦੀ ਰਹੀ ਤਿੰਨ ਸਾਲ ਤੱਕ?
ਉਹ ਯਾਰ ਮੈਂ ਨਹੀਂ ਚਾਹੁੰਦਾ ਸੀ ਵੀ ਘਰੇ ਕੋਈ ਐਦਾਂ ਦੀ ਗੱਲ ਹੋਵੇ।
ਮੇਰੀ ਜ਼ਿੰਦਗੀ ਤਾਂ ਬਰਬਾਦ ਹੋ ਗਈ ਨਾ, ਜਿਹੜੇ ਮੇਰੇ ਚਾਅ ਸੀ ਉਹ ਤਾਂ ਮਰ ਗਏ ਨਾ। ਮੈਂ ਕੀ ਕੁਝ ਸੋਚਦੀ ਰਹੀ ਤੇਰੇ ਵਾਸਤੇ ਵਰਤ ਤੱਕ ਰੱਖਦੀ ਰਹੀ ਕਿ ਮੇਰੇ ਸਿਰ ਤੇ ਮੇਰਾ ਆਦਮੀ ਬੈਠਾ ਆ, ਪਰ ਮੈਨੂੰ ਨਹੀਂ ਪਤਾ ਸੀ ਕਿ ਮੈਂ ਤਾਂ ਸਭ ਕੁਝ ਖੋ ਚੁੱਕੀ ਹਾਂ।
ਯਾਰ ਕੁਛ ਨਹੀਂ ਖੋਇਆ ਡਿੰਪਲ ਤੂੰ, ਮੈਂ ਉੱਥੇ ਉਹਦੇ ਤੋਂ ਅਲੱਗ ਰਹਿਣਾ ਯਾਰ, ਸੱਚੀ ਮੈਂ ਉਹਦੇ ਨਾਲ ਨਹੀਂ ਰਹਿੰਦਾ।
ਜਸ਼ਨ ਪੁੱਤ, ਜਦੋਂ ਆਪਣਾ ਨਾ ਜੀਵਨ ਸਾਥੀ ਮਾੜਾ ਵਰਤਾਓ ਕਰਨ ਲੱਗ ਜਵੇ ਜਾਂ ਧੋਖੇਬਾਜ਼ ਨਿਕਲੇ, ਨੂੰਹਾਂ ਨੂੰ, ਮੈਂ ਡਿੰਪਲ ਦੀ ਕੱਲੀ ਦੀ ਗੱਲ ਨਹੀਂ ਕਰਦੀ, ਮੈਂ ਸਾਰੀਆਂ ਨੂੰਹਾਂ ਦੀ ਗੱਲ ਕਰਦੀ ਆ, ਉਹਨਾਂ ਨੂੰ ਆਪਣੀ ਸੱਸ ਦੇ ਚੰਗੇ ਬੋਲ ਵੀ ਨਾ ਮਾੜੇ ਲੱਗਦੇ ਨੇ। ਜਿਵੇਂ ਡਿੰਪਲ ਨੇ ਹੁਣ ਕਿਹਾ ਵੀ ਮੈਂ ਮਗਰੋਂ ਸੱਸ ਦੀਆਂ ਜੁੱਤੀਆਂ ਖਾਈ ਗਈ, ਤੂੰ ਇਹ ਨਾ ਸਮਝੀ ਕਿ ਮੈਂ ਆਪਣੀ ਧੀ ਦੇ ਸੱਚੀਆਂ ਜੁੱਤੀਆਂ ਮਾਰਦੀ ਸੀ। ਇਹ ਤਾਂ ਵਿਚਾਰੀ।
ਚਲੋ ਮੰਮੀ, ਛੱਡੋ ਇਹ ਗੱਲਾਂ ਨੂੰ। ਦੀਦੀ, ਹੁਣ ਫੈਸਲਾ ਤੁਹਾਡੇ ਹੱਥ ਹੈ, ਤੁਸੀਂ ਮਾਫ ਕਰਨਾ ਜਾਂ ਨਹੀਂ।